ਲਓ ਵੀ ਕਿਸਾਨ ਭਰਾਵੋ, ਅੱਜ ਆਪਣਾ ਝੋਨਾ ਤਕਰੀਬਨ 14 ਦਿਨਾਂ ਦਾ ਹੋ ਗਿਆ ਤੇ ਗਰੋਥ ਕਰੋ ਚੈੱਕ। ਇੱਕ ਗੱਟਾ ਆਪਾਂ ਯੂਰੀਆ ਦਾ ਪਾਤਾ ਤੇ ਇੱਕ ਗੱਟਾ ਪਾਤਾ ਸੁਫਰ ਦਾ। ਤੇ ਤਕਰੀਬਨ ਆਪਣਾ ਝੋਨਾ ਬਾਈ 11 ਤਰੀਕ ਨੂੰ ਜਿਹੜਾ ਆਪਾਂ ਲਾਉਣਾ ਸਟਾਰਟ ਕੀਤਾ ਸੀਗਾ ਤੇ ਅੱਜ 14-15 ਦਿਨਾਂ ਦਾ ਜਿਹੜਾ ਝੋਨਾ ਆਪਣਾ ਹੋ ਗਿਆ ਤੇ ਫਟਾਰਾ ਬਹੁਤ ਸੋਹਣਾ ਬਾਬੇ ਦੀ ਕਿਰਪਾ ਨਾਲ। ਤੇ ਲਾਉਣ ਤੋਂ 8-9 ਦਿਨਾਂ ਦੇ ਬਾਅਦ ਜਿਹੜੀ ਆਪਾਂ ਪਹਿਲੀ ਯੂਰੀਆ ਪਾਤੀ ਸੀ, ਇੱਕ ਗੱਟਾ ਯੂਰੀਏ ਦਾ ਤੇ ਇੱਕ ਗੱਟਾ ਪਾਇਆ ਸੀਗਾ ਸੁਫਰ ਦਾ। ਤੇ ਉਸ ਤੋਂ ਬਾਅਦ ਜਿੱਦੇ ਰੇਹ ਪਾਈ ਸੀ ਉੱਦੇ ਪਾਣੀ ਬਿਲਕੁਲ ਥੋੜਾ ਰੱਖਿਆ ਸੀਗਾ ਤੇ ਉਸ ਤੋਂ ਬਾਅਦ ਦੋ ਪਾਣੀ ਲਾਤੇ ਆਪਾਂ ਫੁੱਲ ਭਰ ਕੇ, ਜਿਵੇਂ ਹਰ ਰੋਜ਼ ਮੋਟਰ ਛੱਡਦੇ ਆ। ਤੇ ਹੁਣ ਇਹਨੂੰ ਇੱਕ ਵਾਰੀ ਬਿਲਕੁਲ ਸੁਕਾਵਾਂਗੇ ਕਿਉਂਕਿ ਰੇਹ ਨੇ ਜਿਹੜਾ ਉਹ ਆਪਦਾ ਅਸਰ ਕਰ ਲਿਆ। ਤੇ ਐਦੋਂ ਬਾਅਦ ਨਾਲੇ ਤਾਂ ਜਿਹੜਾ ਆਹ ਜਾਲਾ ਜਾਂ ਕੋਈ ਮਾੜਾ ਮੋਟਾ ਡੱਕਾ ਡੌਲਾ ਸਾਰਾ ਨੀਚੇ ਬੈਠ ਜਾਊਗਾ। ਇੱਕ ਵਾਰੀ ਬਿਲਕੁਲ ਸੁਕਾ ਕੇ ਉਦੋਂ ਬਾਅਦ ਪਾਣੀ ਦਾ ਭਰ ਕੇ ਤੇ ਤਕਰੀਬਨ 2-3 ਦਿਨਾਂ ਬਾਅਦ ਜਿਹੜੀ ਆਪਾਂ ਦੂਜੀ ਯੂਰੀਆ ਮੋੜਾਂਗੇ। ਤੇ ਚੈੱਕ ਕਰੋ ਗਰੋਥ ਕਿਸ ਤਰ੍ਹਾਂ ਦੀ ਆ। ਤੇ ਆਹ ਝੋਨਾ ਆਪਣਾ ਜਿਹੜਾ 3 ਕੁ ਦਿਨ ਮਗਰੋਂ ਲੱਗਿਆ ਸੀਗਾ, ਇਹਦੀ ਵੀ ਗਰੋਥ ਬਹੁਤ ਸੋਹਣੀ ਆ, ਪਰ ਆਹ ਸਟਾਰਟਿੰਗ ਤੋਂ ਆਪਾਂ ਇਧਰਲੇ ਪਾਸੇ ਲਾਉਣ ਲੱਗੇ ਸੀਗੇ। ਤੇ ਐਦੋਂ ਬਾਅਦ ਹੁਣ ਆਪਾਂ ਦੂਜਾ ਜਿਹੜਾ ਗੱਟਾ ਯੂਰੀਆ ਦਾ ਤੇ ਅੱਧਾ ਕਿਲੋ ਪਾਵਾਂਗੇ ਵਿੱਚ 1263, ਕਿਉਂਕਿ 1263 ਨਾਲ ਜਿਹੜੀ ਗਰੋਥ ਬਹੁਤ ਸੋਹਣੀ ਹੁੰਦੀ ਆ, ਬੂਝਾ ਬਹੁਤ ਮਾਰਦਾ ਝੋਨਾ। ਤੇ ਉਸ ਤੋਂ ਬਾਅਦ ਜਿਵੇਂ ਆਪਾਂ ਪਹਿਲਾਂ ਵੀ ਦੱਸਿਆ ਸੀਗਾ ਵੀ 4 ਕਿੱਲਿਆਂ ਦਾ ਜਿਹੜਾ ਲੈਂਬੜਾ ਦਾ ਲੀਟਰ ਪਾਵਾਂਗੇ, ਕਈ ਆਪਣੇ ਕਿਸਾਨ ਭਰਾ ਕਲੋਰੋ ਪਾ ਦਿੰਦੇ ਆ। ਤੇ ਪਾਣੀ ਹੁਣ ਤਕਰੀਬਨ ਇੱਕ ਵਾਰੀ ਆਪਾਂ ਇਹਨੂੰ ਜਮਾਂ ਸੁਕਾ ਕੇ ਪਾਣੀ ਦੋ ਦਿਨ ਬਿਲਕੁਲ ਜਿਹੜਾ 2 ਦਿਨਾਂ ਦੇ ਵਿੱਚ ਇਹ ਪਾਣੀ ਬਿਲਕੁਲ ਸੁੱਕ ਜਾਊਗਾ। ਉਸ ਤੋਂ ਬਾਅਦ ਪਾਣੀ ਦਾ ਭਰ ਕੇ ਜਿਹੜੀ ਆਪਾਂ ਦੂਜੀ ਯੂਰੀਆ ਮੋੜਾਂਗੇ। ਤੇ ਤੁਸੀਂ ਵੀ ਦੱਸੋ ਕਮੈਂਟ ਕਰਕੇ ਵੀ ਕਿਸ ਤਰ੍ਹਾਂ ਦੀ ਇਹ ਝੋਨੇ ਦੀ ਗਰੋਥ। ਬਾਕੀ ਆਪਣੇ ਹਿਸਾਬ ਨਾਲ ਤਾਂ ਬਾਬੇ ਦੀ ਕਿਰਪਾ, ਬਹੁਤ ਸੋਹਣਾ ਫਟਾਰਾ ਜਿਹੜਾ ਲਵਾਇਆ ਸੀਗਾ ਝੋਨਾ ਆਪਾਂ ਆਪਣੇ ਪੰਜਾਬੀ ਭਰਾਵਾਂ ਤੋਂ। ਤੇ ਇੱਕ ਤਾਂ ਇਹਨਾਂ ਦਾ ਇਹ ਹੁੰਦਾ ਵੀ ਜਦੋਂ ਮਿੱਟੀ ਘੱਟ ਝਾੜਦੇ ਆ, ਝੋਨਾ ਜਿਹੜਾ ਸੁੱਕ ਕੇ ਨਹੀਂ ਚੱਲਦਾ, ਨਾਲ ਦੀ ਨਾਲ ਹੀ ਝੋਨਾ ਜਿਹੜਾ ਚੱਲ ਪੈਂਦਾ। ਤੇ ਬਾਕੀ ਅੱਡੋ ਅੱਡੀ ਆਪਣੇ ਭਰਾਵਾਂ ਦੀ ਪਸੰਦ ਹੁੰਦੀ ਹੈ ਨਾ, ਕਈ ਆਪਣੇ ਭਰਾ ਪਰਦੇਸੀ ਭਰਾਵਾਂ ਤੋਂ ਲਵਾਉਂਦੇ ਆ ਤੇ ਆਪਾਂ ਬਈ ਪੰਜਾਬੀ ਭਰਾਵਾਂ ਤੋਂ ਜਿਹੜਾ ਹਰ ਸਾਲ ਹੀ ਝੋਨਾ ਲਵਾਉਣੇ ਹੁੰਦੇ ਆ। ਤੇ ਗਰੋਥ ਕਰਿਓ ਚੈੱਕ। ਤੇ ਐਦੋਂ ਬਾਅਦ ਆਪਾਂ ਜਿਹੜਾ ਦੂਜਾ ਗੱਟਾ 2-3 ਦਿਨਾਂ ਦੇ ਬਾਅਦ ਇਹਨੂੰ ਜਿਹੜਾ ਦੇਵਾਂਗੇ ਯੂਰੀਆ ਦਾ, ਉਹਦੇ ਚ ਪਾਵਾਂਗੇ ਅੱਧਾ ਕਿਲੋ 1263। ਤੇ ਉਸ ਤੋਂ ਬਾਅਦ ਤੀਜਾ ਗੱਟਾ ਜਿਹੜਾ ਤਕਰੀਬਨ 10 ਕੁ ਦਿਨਾਂ ਬਾਅਦ ਆਪਾਂ ਤੀਜਾ ਗੱਟਾ ਯੂਰੀਆ ਦਾ ਕੱਲਾ ਪਾਵਾਂਗੇ। ਆਪਾਂ ਤਕਰੀਬਨ 35-36 ਦਿਨਾਂ ਦੇ ਵਿੱਚ ਜਿਹੜੀ ਯੂਰੀਆ ਉਹ ਪੂਰੀ ਕਰ ਦਿੰਦੇ ਹੁੰਦੇ ਆ। ਤੇ ਸਾਡੇ ਇੱਥੇ ਬਾਈ ਮੋਗੇ ਦਾ ਪਾਣੀ ਜ਼ਿਆਦਾ ਹੋਣ ਕਰਕੇ ਨਾ ਤਾਂ ਕਦੇ ਅਸੀਂ ਕੋਈ ਜਿੰਕ ਵਗੈਰਾ ਪਾਈ ਆ, ਨਾ ਪਟਾਸ, ਨਾ ਲੋਹਾ ਨਾ, ਕਿਉਂਕਿ ਸਾਡੇ ਇੱਥੇ ਨਹਿਰੀ ਪਾਣੀ ਜ਼ਿਆਦਾ ਹੋਣ ਕਰਕੇ ਜਿਹੜਾ ਵਾਹਣਾਂ ਨੂੰ ਜ਼ਿਆਦਾ ਆਪਾਂ ਕਹੀਏ ਵੀ ਨਾ ਤਾਂ ਪਟਾਸ ਦੀ ਲੋੜ ਪੈਂਦੀ ਹੈ, ਨਾ ਜਿੰਕ ਦੀ, ਨਾ ਲੋਹੇ ਦੀ, ਨਾ ਸਲਫਰ ਦੀ।
ਤੇ ਸੁਫਰ ਆਪਾਂ ਜ਼ਰੂਰ ਪਾ ਦਿੰਦੇ ਆ, ਕਿਉਂਕਿ ਉਹਦੇ ਨਾਲ ਇੱਕ ਤਾਂ ਵਾਹਣ ਪੋਲਾ ਰਹਿੰਦਾ ਤੇ ਇੱਕ ਜਿਹੜਾ ਥੱਲੋਂ ਬੂਟੇ ਦੀ ਗਰੋਥ ਆ, ਜੜ ਆ ਜਿਹੜੀ, ਉਹ ਪੋਲਾ ਵਾਹਣ ਰਹਿਣ ਦੇ ਨਾਲ ਹੈ ਨਾ ਛੇਤੀ ਬੂਟਾ ਚੱਲ ਪੈਂਦਾ, ਬੂਝਾ ਛੇਤੀ ਮਾਰਦਾ। ਤੇ ਉਸ ਤੋਂ ਬਾਅਦ ਆਪਾਂ ਜਿਹੜਾ ਪਹਿਲਾਂ ਵੀ ਦੱਸਿਆ ਸੀ, ਦੂਜਾ ਗਿੱਟੇ ਦੇ ਨਾਲ ਅੱਧਾ ਕਿਲੋ 1263 ਪਾਵਾਂਗੇ। ਉਸ ਤੋਂ ਬਾਅਦ ਪਾਵਾਂਗੇ ਆਪਾਂ ਲੈਂਬੜਾ 4 ਕਿੱਲਿਆਂ ਦਾ ਲੀਟਰ ਤੇ ਤੀਜਾ ਕੱਲਾ ਗੱਟਾ ਯੂਰੀਆ ਦਾ। ਤਿੰਨ ਗੱਟੇ ਆਪਾਂ ਯੂਰੀਆ ਦੇ ਪਾਉਣੇ ਆ। ਜਦੋਂ 50 ਕਿਲੋ ਦਾ ਗੱਟਾ ਸੀ ਉਦੋਂ ਵੀ ਤਿੰਨ ਗੱਟੇ ਹੀ ਪਾਉਂਦੇ ਸੀ ਤੇ ਹੁਣ 45 ਕਿਲੋ ਦਾ ਗੱਟਾ ਹੋ ਗਿਆ, ਹੁਣ ਵੀ ਆਪਾਂ ਤਿੰਨ ਗੱਟੇ ਹੀ ਪਾਉਣੇ ਆ। ਤੇ ਝਾੜ ਬਾਈ ਸਾਡੇ ਵਾਹਣਾਂ 'ਚ ਤਕਰੀਬਨ 85 ਤੋਂ 90 ਮਣ ਦਾ ਜਿਹੜਾ ਝੋਨਾ ਦੇ ਜਾਂਦਾ, ਕਿਉਂਕਿ ਪੱਕੇ ਵਾਹਣ ਆ ਨਾ। ਬਾਕੀ ਪਾਣੀ ਵੀ ਬਾਬੇ ਦੀ ਕਿਰਪਾ ਨਾਲ ਚੰਗਾ, ਮੋਟਰਾਂ ਦਾ ਵੀ ਪਾਣੀ ਚੰਗਾ ਤੇ ਦੂਜਾ ਨਹਿਰੀ ਪਾਣੀ ਬਹੁਤ ਜ਼ਿਆਦਾ ਸਾਡੇ ਇੱਥੇ ਬਾਬੇ ਦੀ ਕਿਰਪਾ। ਤੇ ਉਸ ਤੋਂ ਬਾਅਦ ਆਪਾਂ 8 ਕਿਲੋ ਜਿਹੜੀ ਪਦਾਨ ਪਾਉਣੇ ਹੁੰਦੇ ਆ ਜਦੋਂ ਝੋਨਾ ਨਸਾਰੇ ਤੇ ਆ ਜਾਂਦਾ, ਤੇ ਦੋ ਜਿਹੜੀਆਂ ਪੂਰੀਆਂ ਚੰਗੀਆਂ ਸਪਰੇਆਂ, ਜਿਹਦੇ 'ਚ ਚੰਗਾ ਫੰਗੀਸਾਈਡ ਆ, ਚੰਗੀ ਜਿਹੜੀ ਤੇਲੇ ਵਾਲੀ ਸਪਰੇਅ ਤੇ ਚੰਗੀ ਜਿਹੜੀ ਸੁੰਡੀ ਵਾਲੀ ਸਪਰੇਅ, ਉਹ ਦੋ ਸਪਰੇਆਂ ਆਪਾਂ ਕਰਦੇ ਹੁੰਦੇ ਆ। ਤੇ ਇਹ ਆਪਣਾ ਬਾਈ ਜਿਹੜਾ ਝੋਨੇ ਦਾ ਸ਼ਡਿਊਲ ਹੁੰਦਾ ਨਾ, ਆਪਾਂ ਤੁਹਾਡੇ ਨਾਲ ਸਾਂਝਾ ਕੀਤਾ, ਅੱਗੇ ਵੀ ਕਰਦੇ ਰਵਾਂਗੇ। ਤੇ ਆਪੋ ਆਪਣਾ ਬਾਈ ਤਜਰਬਾ ਜ਼ਰੂਰ ਸਾਰੇ ਭਰਾ ਆਪਣੇ ਕਿਸਾਨ ਭਰਾਵਾਂ ਨਾਲ ਸ਼ੇਅਰ ਕਰਿਆ ਕਰੋ, ਤਾਂ ਜੋ ਆਪਣੇ ਕਿਸਾਨ ਭਰਾਵਾਂ ਦਾ ਵੱਧ ਤੋਂ ਵੱਧ ਫਾਇਦਾ ਹੋਵੇ, ਹੈ ਨਾ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ। ਜਿਉਂਦੇ ਵਸਦੇ ਰਹੋ।